ਭੀਮ, ਜੈ ਭਾਰਤ। ਮੇਰੇ ਸਫਾਈ ਸੇਵਕ, ਮੇਰੇ ਭੈਣ ਭਰਾ, ਸਾਰਿਆਂ ਦਾ ਧੰਨਵਾਦ ਆ ਜਿਹੜੇ ਇੱਥੇ ਆਏ ਆ। ਇਹਨਾਂ ਨੂੰ ਪਤਾ ਵਾ ਵੀ 26 ਜਨਵਰੀ ਵਾਲੇ ਦਿਨ ਜਿਹੜੀ ਘਟਨਾ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋਈ ਆ, ਬਾਬਾ ਸਾਹਿਬ ਦੀ ਫੋਟੋ ਨੂੰ ਤੋੜਿਆ ਗਿਆ ਵਾ, ਠੀਕ ਆ ਜੀ, ਤੋੜਿਆ ਗਿਆ ਵਾ ਜੀ। ਸਾਨੂੰ ਇਹ ਪਤਾ ਲੱਗਿਆ ਜਾਵੇ ਵੀ ਇਹ ਸ਼ਖਸ ਜਿਹੜਾ ਤੋੜਨ ਦਿਆ ਵਾ, ਫੜਿਆ ਗਿਆ ਵਾ, ਇਹਦੇ ਪਿੱਛੇ ਕਿਹਦਾ ਹੱਥ ਹੈਗਾ ਵਾ। ਜਿਹਦਾ ਵੀ ਹੱਥ ਹੈਗਾ, ਅਸੀਂ ਇਹੋ ਮੰਗ ਕਰਦੇ ਆ ਵੀ ਇਹਨੂੰ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦਿੱਤੀ ਜਾਵੇ, ਇਹਨੂੰ ਫਾਂਸੀ ਦਿੱਤੀ ਜਾਵੇ। ਅਸੀਂ ਸਰਕਾਰ ਤੋਂ, ਅਸੀਂ ਕੇਂਦਰ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਵੀ ਇਹਨੂੰ ਫਾਂਸੀ ਦਿੱਤੀ ਜਾਵੇ।
ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅਸੀਂ ਰੋਡ ਮਾਰਚ ਆਪਣੀ ਸਫਾਈ ਸੇਵਕ ਯੂਨੀਅਨ ਵੱਲੋਂ ਕੱਢ ਰਹੇ ਹਾਂ, ਜੋ ਇਹ ਸਾਡੇ ਡਾਕਟਰ ਅੰਬੇਦਕਰ ਬਾਬਾ ਜੀ ਨਾਲ ਬੇਅਦਬੀ ਹੋਈ ਆ, ਉਸ ਦੀ ਅਫਸੋਸ ਦੇ ਵਿੱਚ ਅਸੀਂ ਇਹ ਰੋਡ ਮਾਰਚ ਕੱਢ ਰਹੇ ਹਾਂ। ਜੋ ਵੀ ਸਾਡੇ ਵੱਡੇ ਲੀਡਰ ਸਾਹਿਬਾਨ, ਜੋ ਵੀ ਸਾਡੀ ਯੂਨੀਅਨ ਸਫਾਈ ਸੇਵਕ ਪਹੁੰਚੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਹਾਂ। ਸਾਡੇ ਲక్ష్ਮਣ ਦਾਸ ਵੱਡੇ ਪ੍ਰਧਾਨ ਜੀ ਨੇ, ਰਾਮ ਪ੍ਰਕਾਸ਼ ਮੀਤ ਪ੍ਰਧਾਨ, ਬਾਕੀ ਸਾਡੇ ਵੱਡੇ ਪ੍ਰਧਾਨ ਸਾਹਿਬ ਸਾਡੇ ਸਾਈਡ ਤੇ ਖੜੇ ਹਨ। ਸਾਡੀ ਮੰਗ ਇਹੋ ਹੀ ਹੈ ਜੀ ਵੀ ਜੋ ਬੇਅਦਬੀ ਹੋਈ ਆ, ਜੋ ਉਹਨਾਂ ਕੀਤੀ ਉਸ ਸਿੰਘ ਨੇ, ਉਹਨੂੰ ਉਹਦੀ ਬਣਦੀ ਹੋਈ ਸਜ਼ਾ ਤੇ ਸਖਤ ਤੋਂ ਸਖਤ ਕਾਰਵਾਈ ਉਹ 'ਤੇ ਕੀਤੀ ਜਾਵੇ। ਬੇਅਦਬੀ ਸਾਡੀ ਬਾਬਾ ਜੀ ਦੀ ਫੋਟੋ ਤੋੜਨ ਦੀ, ਉਸਨੇ ਬਹੁਤ ਹੌਸਲਾ ਰੱਖ ਕੇ ਜੋ ਇਹ ਬੇਅਦਬੀ ਕੀਤੀ ਆ, ਉਸ ਬਾਰੇ ਹੀ ਮੰਗ ਰੱਖਦੇ ਆ ਵੀ ਉਸ ਦਾ ਜੋ ਵੀ ਆ।